ਸਤਿ ਸ਼੍ਰੀ ਅਕਾਲ, ਮੈਂ ਪ੍ਰਿੰਸ ਨਵਾਂ ਜ਼ਮਾਨਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਸਾਥੀਓ, ਨਿਹਾਲ ਸਿੰਘ ਵਾਲਾ ਵਿਖੇ ਪਬਲਿਕ ਮੀਡੀਆ ਕਲੱਬ ਦੀ ਇੱਕ ਮੀਟਿੰਗ ਹੋਈ। ਆਓ ਜਾਣਦੇ ਹਾਂ ਪੱਤਰਕਾਰ ਲਵਲੀ ਕੁਮਾਰ ਦੀ ਇੱਕ ਵਿਸ਼ੇਸ਼ ਰਿਪੋਰਟ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਗੁਰਚਰਨ ਸਿੰਘ ਜੀ ਰਾਜੂ ਪੱਤੋ, ਉਹ ਆਪਣੇ ਵੱਲੋਂ, ਆਪਣੀ ਨਵੀਂ ਚੁਣੀ ਗਈ ਟੀਮ ਵੱਲੋਂ ਕੀ ਸਾਨੂੰ ਵਿਸ਼ਵਾਸ ਦਿਵਾਉਂਦੇ ਆ, ਬੇਨਤੀ ਕਰੂੰਗਾ ਕਿ ਉਹ ਵਿਸ਼ਵਾਸ ਜ਼ਰੂਰ ਦਿਵਾਉਣ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸ਼ਹੀਦਾਂ ਤੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੋਇਆ ਬੁਲੰਦ ਨਾਰਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੀ ਪਬਲਿਕ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਦਾ ਜਿਹੜਾ ਗਠਨ ਹੋਇਆ, ਸੋ ਉਸ ਦੇ ਵਿੱਚ ਜਿੰਨੇ ਵੀ ਯੂਟਿਊਬਰ ਜਾਂ ਫੇਸਬੁੱਕ ਚਲਾਉਣ ਵਾਲਾ ਭਾਈਚਾਰਾ ਪਹੁੰਚਿਆ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਗੁਰਚਰਨ ਸਿੰਘ ਰਾਜੂ ਪੱਤੋ ਹੀਰਾ ਸਿੰਘ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜਾ ਕਿ ਇਸ ਸਾਡੀ ਸੰਸਥਾ ਦੇ ਮੀਟਿੰਗ ਦੇ ਵਿੱਚ ਆ ਕੇ ਇਸ ਨੂੰ ਚਾਰ ਚੰਨ ਲਾਏ ਹੈ, ਤੇ ਮੈਂ ਬਹੁਤ ਬਹੁਤ ਨਾਲ ਧੰਨਵਾਦ ਕਰਦਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੈ। ਸੋ ਸਮੁੱਚੇ ਮੀਡੀਆ ਭਾਈਚਾਰੇ ਦਾ ਜਿੰਨੇ ਵੀ ਤੁਸੀਂ ਪਹੁੰਚੇ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸੋ ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ, ਪਬਲਿਕ ਮੀਡੀਆ ਨਿਹਾਲ ਸਿੰਘ ਵਾਲਾ ਦੀ ਜਿਹੜੀ ਮੀਟਿੰਗ ਹੋਈ ਹੈ, ਤੇ ਮੇਰੇ ਵੱਲੋਂ ਜਾਣੀ ਕਿ ਸਮੁੱਚੀ ਮੇਰੀ ਟੀਮ ਨੂੰ ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਢਾਈ ਸਾਲ ਤੋਂ ਮੈਨੂੰ ਪੂਰਨ ਸਮਰਥਨ ਦਿੱਤਾ ਤੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਸੋ ਜਿਹੜੀ ਅਗਲੀ ਰੂਪਰੇਖਾ ਜਿਹੜੀ ਜਿਵੇਂ ਪ੍ਰਧਾਨ ਸਾਹਿਬ ਸਾਡੇ ਸਰਪ੍ਰਸਤ ਜੀ ਨੇ ਦੱਸੀ ਹੈ, ਪੰਜ ਅਕਤੂਬਰ ਨੂੰ ਧਰਮਕੋਟ ਵਿਖੇ ਇਸ ਪਬਲਿਕ ਮੀਡੀਆ ਕਲੱਬ ਦਾ ਜਿਹੜਾ ਗਠਨ ਕੀਤਾ ਜਾਊਗਾ। ਸੋ ਸਾਡੇ ਦਰਮਿਆਨ ਧਰਮਕੋਟ ਤੋਂ ਹੀ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜ ਸੱਤ ਨਿਊਜ਼ ਚੈਨਲਾਂ ਵਾਲੇ ਪਹੁੰਚੇ ਆ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਸੋ ਮੈਨੂੰ ਇਹਨਾਂ ਨੇ ਜਿਹੜੀ ਵੀ ਜ਼ਿੰਮੇਵਾਰੀ ਸੌਂਪੀ ਹੈ, ਮੇਰੇ ਤੇ ਵਿਸ਼ਵਾਸ ਕੀਤਾ, ਸੋ ਮੈਂ ਆਪ ਜੀ ਨੂੰ ਪੂਰਨ ਵਿਸ਼ਵਾਸ ਕਰਦਾ ਦਿਵਾਉਣਾ ਕਿ ਇਸ public club public club media ਨੂੰ ਮੈਂ ਪੂਰਨ ਤੁਹਾਡੇ ਸਹਿਯੋਗ ਦੇ ਨਾਲ ਬੁਲੰਦੀਆਂ ਤੇ ਲਿਜਾਵਾਂਗਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।